ਪੰਜਾਬ ਕਹਿੰਦੇ ਕਦੋਂ ਆਉਣਾ ਭਾਜੀ? ਪੰਜਾਬ 'ਚ ਹੀ ਆ ਭਾਜੀ, ਧੁੰਦਾਂ ਦੇਖ ਰਹੇ ਹਾਂ ਅਸੀਂ। ਦੇਖੋ ਦੇਖੋ, ਪੰਜਾਬ 'ਚ ਤਾਂ ਆ ਗਿਆ। ਦੇਖੋ ਪੰਜਾਬ 'ਚ ਆ ਯੂਪੀ ਆ। ਮੈਂ ਕਿਹਾ ਕਿੰਨੇ ਦਿਨ ਹੋ ਗਏ ਲਾਈਵ ਹੀ ਨਹੀਂ ਹੋਏ ਸੀ, ਦੇਖੀਏ ਮੁੰਡੇ ਕਹਿੰਦੇ ਭਾਜੀ ਤੁਸੀਂ ਲਾਈਵ ਨਹੀਂ ਹੁੰਦੇ ਅੱਜ ਕੱਲ੍ਹ। ਮੈਂ ਕਿਹਾ ਚਲੋ ਅੱਜ ਲਾਈਵ ਹੀ ਹੋ ਜਾਂਦੇ ਆ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਕਬੱਡੀ ਦੀ ਇੱਕ ਸਭ ਤੋਂ ਘੈਂਟ ਤੇ ਤਕੜੀ ਅਪਡੇਟ ਲੈ ਕੇ। ਹਾਂਜੀ ਦੋਸਤੋ, ਜਿਸ ਦਾ ਕਿ ਕਬੱਡੀ ਨੂੰ ਚਾਹੁਣ ਵਾਲੇ ਤੇ ਦੋਸਤੋ ਸਾਰੇ ਕਬੱਡੀ ਜਗਤ ਨੂੰ ਇੰਤਜ਼ਾਰ ਸੀ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦੁੱਲਾ ਬੱਗੇ ਪਿੰਡ ਵਾਲਾ ਦੋਸਤੋ ਇੰਡੀਆ ਪਹੁੰਚ ਚੁੱਕਿਆ ਹੈ। ਹਾਂਜੀ ਦੋਸਤੋ, ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਦੁੱਲਾ ਬੱਗੇ ਪਿੰਡ ਵਾਲਾ ਇੰਡੀਆ ਆ ਚੁੱਕਿਆ ਹੈ ਤੇ ਦੋਸਤੋ ਦਰਸ਼ਕਾਂ ਨੂੰ ਤੇ ਖੇਡ ਪ੍ਰੇਮੀਆਂ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਦੁੱਲਾ ਬੱਗੇ ਪਿੰਡ ਵਾਲਾ ਕਦੋਂ ਇੰਡੀਆ ਆਵੇਗਾ ਤੇ ਕਦੋਂ ਪੰਜਾਬ ਸੀਜ਼ਨ ਦੀ ਸ਼ੁਰੂਆਤ ਕਰੇਗਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਦੁੱਲਾ ਬੱਗੇ ਪਿੰਡ ਵਾਲਾ ਇੰਡੀਆ ਪਹੁੰਚ ਚੁੱਕਿਆ ਤੇ ਦੋਸਤੋ ਲਾਈਵ ਹੋ ਕੇ ਉਸਨੇ ਸਾਰੀ ਜਾਣਕਾਰੀ ਦਿੱਤੀ ਤੇ ਦੋਸਤੋ ਆਉਣ ਵਾਲੇ ਦਿਨਾਂ ਵਿੱਚ ਵੀ ਤੁਹਾਨੂੰ ਪੰਜਾਬ ਸੀਜ਼ਨ ਦੇ ਕਬੱਡੀ ਕੱਪਾਂ ਉੱਤੇ ਖੇਡਦਾ ਹੋਇਆ ਦਿਖਾਈ ਦੇਵੇਗਾ। ਕਿਸ ਕਿਸ ਨੂੰ ਇੰਤਜ਼ਾਰ ਸੀ ਦੁੱਲਾ ਬੱਗੇ ਪਿੰਡ ਵਾਲੇ ਦਾ, ਕਮੈਂਟਾਂ 'ਚ ਜ਼ਰੂਰ ਲਿਖਣਾ ਜੀ। ਤੇ
ਪੰਜਾਬ ਕਹਿੰਦੇ ਕਦੋਂ ਆਉਣਾ ਭਾਜੀ? ਪੰਜਾਬ 'ਚ ਹੀ ਆ ਭਾਜੀ, ਧੁੰਦਾਂ ਦੇਖ ਰਹੇ ਹਾਂ ਅਸੀਂ। ਦੇਖੋ ਦੇਖੋ, ਪੰਜਾਬ 'ਚ ਤਾਂ ਆ ਗਿਆ। ਦੇਖੋ ਪੰਜਾਬ 'ਚ ਆ ਯੂਪੀ ਆ। ਆਪਾਂ ਯੂਪੀ ਫੇਰ ਦੇ ਮੁੰਡੇ ਆਪਾਂ, ਮੈਨੂੰ ਲੱਗਦਾ ਮੈਨੂੰ ਲੱਗ ਰਿਹਾ ਜਿਹਦਾ ਮੁੰਡੇ ਕਹਿ ਰਹੇ ਆਪਾਂ ਨੂੰ। ਹਾਂਜੀ ਹਾਂਜੀ, ਆ ਰਹੇ ਭਾਜੀ ਯੂਪੀ ਵਾਲੇ, ਯੂਪੀ ਵਾਲੇ।